ਗੁਰੂ ਪਿਆਰਿਓ, ਜੋ ਆਪ ਜੀ ਦੇ ਨਾਲ ਮੇਰੇ ਜਗਤ ਪਿਤਾ ਜਗਤ ਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਇਤਿਹਾਸ ਦੀ ਲੜੀਵਾਰ ਵਿਚਾਰ ਕੀਤੀ ਜਾ ਰਹੀ ਹੈ। ਪਿਛਲੀ ਵੀਡੀਓ ਦੇ ਵਿੱਚ ਸੁਣਿਆ ਆਪ ਜੀ ਨੇ ਕਿ ਕਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਮੁਲਤਾਨ ਦੇ ਪੀਰਾਂ ਨੂੰ ਰਿੱਧੀਆਂ ਸਿੱਧੀਆਂ ਦੇ ਵਿੱਚੋਂ ਕੱਢ ਕੇ, ਕਰਾਮਾਤਾਂ ਦੇ ਵਿੱਚੋਂ ਕੱਢ ਕੇ ਇੱਕ ਰੱਬੀ ਅਕਾਲ ਪੁਰਖ ਦਾ ਉਪਦੇਸ਼ ਦਿੱਤਾ। ਉਸ ਤੋਂ ਪਹਿਲਾਂ ਆਪ ਜੀ ਨੇ ਸੁਣਿਆ ਕਿ ਕਿਵੇਂ ਗੁਰੂ ਨਾਨਕ ਮਹਾਰਾਜ ਜੀ ਨੇ ਕੌਡੇ ਰਾਖਸ਼ ਨੂੰ ਭਾਈ ਕੌਡਾ ਬਣਾਇਆ ਤੇ ਨਾਲ ਹੀ ਉਸ ਨੂੰ ਸਿੱਖ ਧਰਮ ਦਾ ਪ੍ਰਚਾਰਕ ਥਾਪ ਦਿੱਤਾ ਸੀ। ਪਰ ਅਸੀਂ ਅੱਜ ਤੱਕ ਭਾਈ ਕੌਡੇ ਨੂੰ, ਜੋ ਗੁਰੂ ਨਾਨਕ ਦਾ ਸਿੱਖ ਬਣ ਗਿਆ ਸੀ, ਅੱਜ ਤੱਕ ਕੌਡਾ ਰਾਖਸ਼ ਕਹਿੰਦੇ ਆ। ਕੌਣ ਸੀ ਕੌਡਾ ਰਾਖਸ਼? ਉਹ ਸਾਰਾ ਇਤਿਹਾਸ ਤੁਹਾਡੇ ਨਾਲ ਵੀਡੀਓ ਵਿੱਚ ਸਾਂਝਾ ਕੀਤਾ ਹੈ। ਜਿਨ੍ਹਾਂ ਨੇ ਉਹ ਵੀਡੀਓ ਨਹੀਂ ਸੁਣੀ, ਕਿਰਪਾ ਕਰਕੇ ਪਿਛਲੀ ਵੀਡੀਓ ਸੁਣਨ ਦਾ ਜ਼ਰੂਰ ਯਤਨ ਕਰਿਓ ਤਾਂ ਜੋ ਤੁਹਾਨੂੰ ਇਤਿਹਾਸ ਬਾਰੇ ਪਤਾ ਲੱਗ ਸਕੇ। ਜੋ ਅੱਜ ਆਪ ਜੀ ਦੇ ਨਾਲ ਇਤਿਹਾਸ ਸਾਂਝਾ ਕਰਨਾ ਹੈ, ਉਹ ਇਤਿਹਾਸ ਹੈ ਭਾਈ ਸੱਜਣ ਜੀ ਦਾ ਇਤਿਹਾਸ, ਜਿਸ ਨੂੰ ਇਤਿਹਾਸ ਦੇ ਵਿੱਚ ਸੱਜਣ ਠੱਗ ਆਖਿਆ ਜਾਂਦਾ ਹੈ। ਗੁਰੂ ਨਾਨਕ ਮਹਾਰਾਜ ਜੀ ਦੇ ਇੱਕ ਵਾਰ ਦਰਸ਼ਨ ਕੀਤੇ ਸੀ ਔਰ ਪਹਿਲੀ ਵਾਰ ਦਰਸ਼ਨ ਕਰਨ ਤੇ ਹੀ ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਚਰਨਾਂ ਤੇ ਢਹਿ ਪਿਆ ਸੀ ਤੇ ਗੁਰੂ ਨਾਨਕ ਮਹਾਰਾਜ ਦਾ ਸਿੱਖ ਬਣ ਗਿਆ ਸੀ। ਜਦੋਂ ਗੁਰੂ ਨਾਨਕ ਮਹਾਰਾਜ ਦਾ ਸਿੱਖ ਬਣਿਆ ਤਾਂ ਸਤਿਗੁਰਾਂ ਨੇ ਉਸ ਨੂੰ ਸਿੱਖ ਧਰਮ ਦਾ ਪ੍ਰਚਾਰਕ ਵੀ ਬਣਾ ਦਿੱਤਾ ਸੀ। ਕੌਣ ਸੀ ਸੱਜਣ ਠੱਗ? ਕਿਉਂ ਠੱਗੀਆਂ ਮਾਰਦਾ ਸੀ? ਇੱਕ ਇਹਨੇ ਮੁਸਾਫਰਖਾਨਾ ਬਣਾਇਆ ਹੋਇਆ ਸੀ। ਉਹ ਮੁਸਾਫਰਖਾਨੇ ਦੇ ਵਿੱਚ ਆਏ ਗਏ ਮੁਸਾਫਰਾਂ ਨਾਲ ਕੀ ਕਰਦਾ ਸੀ ਤੇ ਕਿਉਂ ਗੁਰੂ ਨਾਨਕ ਮਹਾਰਾਜ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਤੁਲੰਬਾ ਸ਼ਹਿਰ ਦੇ ਵਿੱਚ ਇਸ ਦੇ ਮੁਸਾਫਰਖਾਨੇ ਜਾਂਦੇ ਨੇ? ਲੋ ਗੁਰੂ ਪਿਆਰਿਓ, ਇਹ ਆ ਸਾਰਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਨ ਦਾ ਯਤਨ ਕਰਾਂਗਾ। ਬੇਨਤੀ ਹੈ ਜੀ, ਜਿਹੜੇ ਤੁਸੀਂ ਇਸ ਚੈਨਲ ਤੇ ਨਵੇਂ ਜੁੜੇ ਹੋ, ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਗੁਰਬਾਣੀ ਅਤੇ ਇਤਿਹਾਸ ਦੀ ਜੋ ਵੀ ਵਿਚਾਰ ਕੀਤੀ ਜਾ ਰਹੀ ਹੈ ਉਹ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਜੇ ਅਸੀਂ ਆਪਣੇ ਇਤਿਹਾਸ ਨਾਲ, ਸਤਿਗੁਰਾਂ ਦੀ ਬਾਣੀ ਦੇ ਨਾਲ ਜੁੜੇ ਰਹਾਂਗੇ ਤਾਂ ਸਾਡੇ ਤੇ ਸਤਿਗੁਰਾਂ ਦੀ ਕਿਰਪਾ ਹੁੰਦੀ ਰਹੇਗੀ। ਜੇ ਅਸੀਂ ਆਪਣੇ ਗੁਰੂਆਂ ਤੋਂ, ਆਪਣੇ ਸਤਿਗੁਰਾਂ ਤੋਂ, ਆਪਣੇ ਇਤਿਹਾਸ ਤੋਂ ਟੁੱਟ ਗਏ ਤਾਂ ਇੱਕ ਦਿਨ ਅਸੀਂ ਖਤਮ ਹੋ ਜਾਵਾਂਗੇ। ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ ਨੇ, ਉਹ ਕੌਮਾਂ ਖਤਮ ਹੋ ਜਾਂਦੀਆਂ ਨੇ। ਬੇਨਤੀ ਹੈ ਜੀ, ਜਿੱਥੇ ਤੁਸੀਂ ਖੁਦ ਇਹ ਵੀਡੀਓ ਨੂੰ ਸੁਣ ਰਹੇ ਹੋ, ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰ ਸੰਗਤਾਂ ਤੱਕ ਵੀ ਪਹੁੰਚਾਓ। ਇਹ ਵੀ ਪ੍ਰਚਾਰ ਦੇ ਵਿੱਚ ਤੁਹਾਡੀ ਬਹੁਤ ਵੱਡੀ ਸੇਵਾ ਹੈ। ਲੋ ਗੁਰੂ ਪਿਆਰਿਓ, ਹੁਣ ਭਾਈ ਸੱਜਣ ਜੀ ਦਾ ਇਤਿਹਾਸ ਸਾਂਝਾ ਕਰਨ ਦਾ ਯਤਨ ਕਰਾਂਗੇ ਕਿ ਕਿਵੇਂ ਗੁਰੂ ਨਾਨਕ ਮਹਾਰਾਜ ਜੀ ਨੇ ਸੱਜਣ ਠੱਗ ਤੋਂ ਭਾਈ ਸੱਜਣ ਬਣਾਇਆ। ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਸੈਦਪੁਰ ਧਰਤੀ ਤੇ ਲੋਕਾਂ ਦਾ ਕਲਿਆਣ ਕਰਦੇ ਹੋਏ, ਮਨੁੱਖਤਾ ਦਾ ਕਲਿਆਣ ਕਰਦੇ ਹੋਏ ਅੱਗੇ ਵਧਦੇ ਨੇ ਤੇ ਗੁਰੂ ਪਾਤਸ਼ਾਹ ਜੀ ਮੁਲਤਾਨ ਦੇ ਵਿੱਚ ਤੁਲੰਬਾ ਦੇ ਵਿੱਚ ਪਹੁੰਚ ਜਾਂਦੇ ਨੇ। ਤੁਲੰਬਾ ਨਗਰ, ਜਿੱਥੇ ਇੱਕ ਸੱਜਣ ਨਾਮੀ ਨਾਮ ਦਾ ਇੱਕ ਵਿਅਕਤੀ ਰਹਿੰਦਾ ਸੀ। ਇਸ ਦਾ ਨਾਮ ਸੀ ਸੱਜਣ, ਪਰ ਕੰਮ ਜਿਹੜੇ ਸੀ ਇਹਦੇ ਉਹ ਠੱਗਾਂ ਵਾਲੇ ਸੀ। ਕਿਵੇਂ ਠੱਗਾਂ ਵਾਲੇ ਸੀ? ਕਿਉਂਕਿ ਇਸ ਨੇ ਇੱਕ ਮੁਸਾਫਰਖਾਨਾ ਬਣਾਇਆ ਹੋਇਆ ਸੀ। ਉਸ ਮੁਸਾਫਰਖਾਨੇ ਦੇ ਵਿੱਚ ਇਸ ਨੇ ਆਪਣੇ ਕੁਝ ਸੇਵਕ ਵੀ ਰੱਖੇ ਹੋਏ ਸੀ। ਇਹ ਹਮੇਸ਼ਾ ਚਿੱਟੇ ਵਸਤਰ ਪਹਿਨ ਕੇ ਰੱਖਦਾ ਸੀ, ਹੱਥ ਦੇ ਵਿੱਚ ਤਸਬੀਹ ਰੱਖਦਾ ਸੀ, ਗਲ ਦੇ ਵਿੱਚ ਮਾਲਾ, ਰੁਦਰਾਕਸ਼ਸ ਦੀ ਮਾਲਾ ਪਾ ਕੇ ਰੱਖਦਾ ਸੀ। ਮੁਸਾਫਰਾਂ ਦੀ ਸੇਵਾ ਕਰਦਾ ਸੀ। ਪਰ ਜਦੋਂ ਪਤਾ ਲੱਗਦਾ ਸੀ ਕਿ ਇਹ ਮੁਸਾਫਰ ਅਮੀਰ ਹੈ, ਇਹਦੇ ਕੋਲ ਧਨ ਦੌਲਤ ਹੈ, ਇਹਦੇ ਕੋਲ ਮਾਇਆ ਹੈ, ਇਹ ਅਮੀਰ ਹੈ, ਜਿੱਥੇ ਉਹਨੂੰ ਪ੍ਰਸ਼ਾਦਾ ਪਾਣੀ ਛਕਾਉਂਦਾ ਸੀ, ਉੱਥੇ ਹੀ ਉਸ ਨੂੰ ਰਾਤ ਨੂੰ ਕਤਲ ਕਰ ਦਿੰਦਾ ਸੀ। ਲੁੱਟਣਾ ਤਾਂ ਇਹਦਾ ਕੰਮ ਸੀ, ਲੁੱਟ ਲੈਂਦਾ ਸੀ, ਠੱਗ ਲੈਂਦਾ ਸੀ ਤੇ ਕਤਲ ਵੀ ਕਰ ਦਿੰਦਾ ਸੀ। ਇਸ ਨੇ ਮੁਸਾਫਰਖਾਨੇ ਦੇ ਵਿੱਚ ਇੱਕ ਸਾਈਡ ਤੇ ਖੂਹੀ ਵੀ ਬਣਾਈ ਹੋਈ ਸੀ। ਕਤਲ ਕਰਨ ਤੋਂ ਬਾਅਦ ਇਹ ਆਪਣੇ ਸੇਵਕਾਂ ਨਾਲ ਰਲ ਕੇ ਉਸ ਮੁਸਾਫਰ ਨੂੰ ਖੂਹੀ ਦੇ ਵਿੱਚ ਵੀ ਸੁੱਟ ਦਿੰਦਾ ਸੀ। ਇਸ ਕਰਕੇ ਇਹਨੂੰ ਸੱਜਣ ਠੱਗ ਆਖਿਆ ਗਿਆ। ਤੇ ਮੁਸਾਫਰਖਾਨੇ ਦੀ ਆੜ ਦੇ ਵਿੱਚ, ਧਰਮੀ ਚੋਲੇ ਦੀ ਆੜ ਦੇ ਵਿੱਚ ਇਹ ਸੱਜਣ ਠੱਗੀਆਂ ਮਾਰਦਾ ਸੀ। ਇਸ ਕਰਕੇ ਇਤਿਹਾਸ ਦੇ ਵਿੱਚ ਇਹਨੂੰ ਸੱਜਣ ਠੱਗ ਆਖਿਆ ਗਿਆ ਹੈ। ਤੇ ਗੁਰੂ ਪਿਆਰਿਓ, ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਤੁਲੰਬਾ ਵਿੱਚ ਪਹੁੰਚਦੇ ਨੇ ਤਾਂ ਤਰਕਾਲਾਂ ਪੈਣ ਲੱਗਦੀਆਂ ਨੇ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਨੂੰ ਕਹਿੰਦੇ ਨੇ, ਮਰਦਾਨਿਆਂ, ਹੁਣ ਆਪਾਂ ਰਾਤ ਦਾ ਬੰਦੋਬਸਤ ਕਰਨਾ ਹੈ। ਤਾਂ ਪਤਾ ਲੱਗਦਾ ਹੈ ਕਿ ਇੱਥੇ ਤੁਲੰਬਾ ਦੇ ਵਿੱਚ ਇੱਕ ਸੱਜਣ ਨਾਮ ਦਾ ਵਿਅਕਤੀ ਰਹਿੰਦਾ ਹੈ, ਜਿਸ ਨੇ ਬਹੁਤ ਸੋਹਣਾ ਮੁਸਾਫਰਖਾਨਾ ਬਣਾਇਆ ਹੈ, ਜੋ ਆਉਂਦੇ ਜਾਂਦੇ ਰਾਹੀਆਂ ਲਈ, ਮੁਸਾਫਰਾਂ ਲਈ ਨਾਲੇ ਤਾਂ ਲੰਗਰ ਛਕਾਉਂਦਾ ਹੈ ਤੇ ਨਾਲੇ ਉਹਨਾਂ ਨੂੰ ਰਾਤ ਰਹਿਣ ਦੇ ਲਈ ਮੰਜਾ ਬਿਸਤਰਾ ਵੀ ਦਿੰਦਾ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਤਾਂ ਜਾਣੀ ਜਾਣ ਸਨ, ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਇਸ ਦੇ ਮੁਸਾਫਰਖਾਨੇ ਪਹੁੰਚ ਜਾਂਦੇ ਨੇ। ਜਦੋਂ ਮੁਸਾਫਰਖਾਨੇ ਪਹੁੰਚਦੇ ਨੇ ਤਾਂ ਸਭ ਤੋਂ ਪਹਿਲਾਂ ਸੱਜਣ ਠੱਗ ਦੇ ਸੇਵਕ ਮਿਲਦੇ ਨੇ। ਉਹ ਗੁਰੂ ਨਾਨਕ ਪਾਤਸ਼ਾਹ ਜੀ ਅਤੇ ਭਾਈ ਮਰਦਾਨਾ ਜੀ ਨੂੰ ਵੇਖ ਕੇ ਹੈਰਾਨ ਹੋ ਜਾਂਦੇ ਨੇ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਤੇ ਭਾਈ ਮਰਦਾਨਾ ਜੀ ਬੜੇ ਸੋਹਣੇ ਸੁਨੱਖੇ ਸਨ, ਬੜੇ ਸੋਹਣੇ ਉਹਨਾਂ ਨੇ ਵਸਤਰ ਪਹਿਨੇ ਹੋਏ ਸਨ। ਤੇ ਗੁਰੂ ਪਿਆਰਿਓ, ਉਹਨਾਂ ਦੇ ਮਨ ਦੇ ਵਿੱਚ ਲਾਲਚ ਆ ਜਾਂਦਾ ਕਿ ਅੱਜ ਤਾਂ ਬਹੁਤ ਵਧੀਆ ਤੇ ਬਹੁਤ ਸਾਰੇ ਸਾਨੂੰ ਪੈਸੇ ਬਣਨਗੇ, ਅੱਜ ਬਹੁਤ ਧਨ ਦੌਲਤ ਸਾਡੇ ਹੱਥ ਵਿੱਚ ਆਏਗਾ, ਕਿਉਂਕਿ ਦੋ ਪੀਰ ਫਕੀਰ ਐਸੇ ਨੇ ਜਿਹੜੇ ਦੇਖਣ ਨੂੰ ਇੰਨੇ ਸੋਹਣੇ ਨੇ, ਤਾਂ ਇਹਨਾਂ ਕੋਲ ਕਿੰਨੀ ਕੁ ਮਾਇਆ ਹੋਏਗੀ। ਮਨੋ ਮਨੀ ਸੋਚਦੇ ਤੇ ਸੱਜਣ ਠੱਗ ਨੂੰ ਜਾ ਕੇ ਕਹਿੰਦੇ ਨੇ, ਸੱਜਣ ਜੀ, ਆਪਣੇ ਮੁਸਾਫਰਖਾਨੇ ਦੇ ਵਿੱਚ ਦੋ ਪੀਰ ਫਕੀਰ ਆਏ ਨੇ, ਤੇ ਸੱਜਣ ਠੱਗ ਕਹਿੰਦਾ ਕੌਣ ਨੇ? ਕਹਿੰਦਾ ਜੀ ਅਸੀਂ ਤਾਂ ਜਾਣਦੇ ਨਹੀਂ, ਪਰ ਉਹ ਵੇਖਣ ਨੂੰ ਬੜੇ ਸੋਹਣੇ ਸੁਨੱਖੇ ਨੇ ਤੇ ਨਾਲੇ ਉਹਨਾਂ ਕੋਲੇ ਲੱਗਦਾ ਵੀ ਧਨ ਦੌਲਤ ਵੀ ਹੋਏਗੀ, ਉਹਨਾਂ ਦੇ ਸ਼ਾਹੀ ਠਾਠ ਵਾਲੇ ਬਾਣੇ ਤੋਂ ਪਤਾ ਲੱਗਦਾ ਹੈ। ਤੇ ਜਦੋਂ ਸੱਜਣ ਠੱਗ ਇਹ ਗੱਲ ਸੁਣਦਾ, ਕਹਿੰਦੇ ਸੱਜਣ ਠੱਗ ਆਪ ਚੱਲ ਕੇ ਆਉਂਦਾ। ਹੁਣ ਗੁਰੂ ਨਾਨਕ ਪਾਤਸ਼ਾਹ ਤੇ ਜਦੋਂ ਭਾਈ ਮਰਦਾਨਾ ਜੀ ਇਹਦੇ ਮੁਸਾਫਰਖਾਨੇ ਪਹੁੰਚਦੇ ਨੇ ਤਾਂ ਰਾਤ ਪੈਣ ਨੂੰ ਹੋ ਜਾਂਦੀ ਹੈ। ਤੇ ਜਦੋਂ ਰਾਤ ਪੈਣ ਨੂੰ ਹੁੰਦੀ ਹੈ, ਸਭ ਤੋਂ ਪਹਿਲਾਂ ਆਪਣੇ ਸੇਵਕਾਂ ਨੂੰ ਕਹਿੰਦਾ ਜੀ ਗਰਮ ਪਾਣੀ ਲੈ ਕੇ ਆਓ, ਇਹਨਾਂ ਪੀਰਾਂ ਫਕੀਰਾਂ ਦੇ ਹੱਥ ਧਵਾਓ, ਚਰਨ ਧਵਾਓ। ਇਸੇ ਤਰ੍ਹਾਂ ਕੀਤਾ ਜਾਂਦਾ, ਗਰਮ ਪਾਣੀ ਲਿਆਉਂਦੇ ਨੇ ਇਹਦੇ ਸੇਵਕ, ਚੰਗੀ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਤੇ ਭਾਈ ਮਰਦਾਨਾ ਜੀ ਹੱਥ ਪੈਰ ਧੋਂਦੇ ਨੇ। ਤੇ ਉਸ ਤੋਂ ਬਾਅਦ ਇਹ ਸੱਜਣ ਠੱਗ ਕਹਿੰਦਾ ਜੀ ਬਾਕੀ ਗੱਲਾਂ ਬਾਅਦ 'ਚ ਕਰਾਂਗੇ, ਪਹਿਲਾਂ ਤੁਸੀਂ ਆਹ ਕਮਰੇ ਦੇ ਵਿੱਚ ਬੈਠੋ ਤੇ ਆਰਾਮ ਫਰਮਾਓ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਵੀ ਭਾਈ ਅਸੀਂ ਆਰਾਮ ਨਹੀਂ ਕਰਨਾ, ਕੋਈ ਗੱਲ ਨਹੀਂ, ਬੈਠ ਜਾਂਦੇ ਹਾਂ। ਤੇ ਗੁਰੂ ਨਾਨਕ ਪਾਤਸ਼ਾਹ ਤੇ ਭਾਈ ਮਰਦਾਨਾ ਜੀ ਇੱਕ ਕਮਰੇ ਦੇ ਵਿੱਚ ਬੈਠ ਜਾਂਦੇ ਨੇ ਤੇ ਸੱਜਣ ਠੱਗ ਫੇਰ ਆ ਜਾਂਦਾ। ਕਹਿੰਦਾ ਜੀ ਹਨੇਰਾ ਹੋ ਗਿਆ, ਤੁਸੀਂ ਇੰਝ ਕਰੋ ਪ੍ਰਸ਼ਾਦਾ ਪਾਣੀ ਛਕੋ। ਇੱਕ ਗੱਲ ਯਾਦ ਰੱਖੋ, ਇਹ ਜਿਹੜਾ ਸੱਜਣ ਠੱਗ ਸੀ ਇਹ ਬੰਦਿਆਂ ਨੂੰ ਦੇਖ ਲੈਂਦਾ ਸੀ ਪਹਿਲਾਂ। ਇਹ ਦੇਖਦਾ ਸੀ ਵੀ ਜਿਹੜਾ ਮੇਰੇ ਮੁਸਾਫਰਖਾਨੇ ਵਿੱਚ ਆਇਆ ਇਹ ਅਮੀਰ ਲੱਗਦਾ ਜਾਂ ਨਹੀਂ, ਇਹਦੇ ਕੋਲ ਜਿਹੜੀਆਂ ਗਠੜੀਆਂ ਨੇ ਇਹਦੇ ਵਿੱਚ ਧਨ ਦੌਲਤ ਹੈ ਜਾਂ ਨਹੀਂ। ਇਹ ਫਿਰ ਕੀ ਕਰਦਾ ਸੀ, ਜਿਹੜਾ ਇਹਨੂੰ ਅਮੀਰ ਦੇਖਦਾ ਸੀ ਨਾ ਮੁਸਾਫਰ, ਉਹਦੇ ਖਾਣੇ ਦੇ ਵਿੱਚ ਕਈ ਵਾਰ ਜ਼ਹਿਰ ਪਾ ਦਿੰਦਾ ਸੀ, ਕਈ ਵਾਰ ਬੇਹੋਸ਼ੀ ਦੀ ਕੋਈ ਜੋ ਇਹਨੇ ਦਵਾਈ ਬਣਾ ਕੇ ਰੱਖੀ ਹੋਈ ਸੀ ਉਹ ਪਾ ਦਿੰਦਾ ਸੀ ਤਾਂ ਜੋ ਬੇਹੋਸ਼ ਹੋ ਜਾਵੇ, ਕਿਉਂਕਿ ਬੇਹੋਸ਼ ਹੋਏ ਬੰਦੇ ਨੂੰ ਮਾਰਨਾ ਸੌਖਾ ਹੁੰਦਾ, ਜਿਹਨੇ ਜ਼ਹਿਰ ਖਾ ਲਈ ਉਹ ਤਾਂ ਆਪਣੇ ਆਪ ਮਰ ਜਾਏਗਾ, ਕੋਈ ਰੌਲਾ ਰੱਪਾ ਨਾ ਪਾਏ, ਇਸ ਕਰਕੇ ਖਾਣੇ ਦੇ ਵਿੱਚ ਜ਼ਹਿਰ ਮਿਲਾ ਕੇ ਦੇ ਦਿੰਦਾ ਸੀ ਜਾਂ ਇਹ ਬੇਹੋਸ਼ੀ ਦੀ ਦਵਾਈ ਮਿਲਾ ਕੇ ਦੇ ਦਿੰਦਾ ਸੀ ਤੇ ਬੰਦਾ ਬੇਹੋਸ਼ ਹੋ ਜਾਵੇ, ਉਸ ਤੋਂ ਬਾਅਦ ਕਤਲ ਵੀ ਕਰ ਦੇਵਾਂਗਾ ਤੇ ਲੁੱਟ ਵੀ ਲੁੱਟ ਵੀ ਲਵਾਂਗਾ। ਹੁਣ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਵੀ ਇਹੀ ਚਾਲ ਖੇਡਣ ਲੱਗਿਆ ਇਹ ਸੱਜਣ ਠੱਗ। ਕਹਿੰਦਾ ਜੀ ਪ੍ਰਸ਼ਾਦਾ ਪਾਣੀ ਲੈ ਕੇ ਆਵਾਂ, ਗੁਰੂ ਨਾਨਕ ਪਾਤਸ਼ਾਹ ਨੂੰ ਆਖਦਾ, ਬਾਕੀ ਗੱਲਾਂ ਆਪਾਂ ਬਾਅਦ ਵਿੱਚ ਕਰਾਂਗੇ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨਹੀਂ ਭਾਈ, ਅਸੀਂ ਪ੍ਰਸ਼ਾਦਾ ਪਾਣੀ ਨਹੀਂ ਪਹਿਲਾਂ ਛਕਣਾ, ਅਸੀਂ ਪਹਿਲਾਂ ਰੱਬ ਦੀ ਇਬਾਦਤ ਕਰਨੀ ਹੈ। ਸੰਧਿਆ ਦਾ ਸਮਾਂ ਹੋਇਆ ਹੈ, ਅਸੀਂ ਰੱਬੀ ਗਾਇਨ ਕਰਨਾ ਹੈ, ਰੱਬੀ ਕੀਰਤਨ ਕਰਨਾ ਹੈ। ਫਿਰ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਵੀ ਭਾਈ ਸਾਨੂੰ ਪਹਿਲਾਂ ਕੀਰਤਨ ਕਰ ਲੈਣ ਦੇ। ਸੱਜਣ ਠੱਗ ਕਹਿੰਦਾ ਸੱਤ ਬਚਨ ਜੀ। ਸੱਜਣ ਠੱਗ ਤੇ ਇਹਦੇ ਮੁਸਾਫਰ ਜਿੰਨੇ ਵੀ ਇਹਦੇ ਚੇ ਸੇਵਕ ਸਨ, ਚੇਲੇ ਚਾਟੜੇ ਸਨ, ਉਹ ਗੱਲ ਮੰਨ ਲੈਂਦੇ ਨੇ। ਹੋਰ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨੇ ਨੂੰ ਕਹਿੰਦੇ ਮਰਦਾਨੇ ਰਬਾਬ ਛੇੜ। ਭਾਈ ਮਰਦਾਨਾ ਰਬਾਬ ਨੂੰ ਛੇੜਦਾ, ਰਬਾਬ ਵੱਜਦੀ ਹੈ ਤੇ ਗੁਰੂ ਨਾਨਕ ਪਾਤਸ਼ਾਹ ਜੀ ਸ਼ਬਦ ਪੜ੍ਹਦੇ ਨੇ। ਊਜਲ ਕਹਿਆਂ ਚਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੇ ਸੋ ਧੋਵਾਂ ਤਿਸ। ਸੱਜਣ ਸਹੀ ਨਾਲ ਮੈਂ ਚਲਦਿਆਂ ਨਾਲ ਚਲਨ, ਜਿੱਥੈ ਲੇਖਾ ਮੰਗੀਐ ਤਿੱਥੈ ਗੜੈ ਦਿਸਨ। ਗੁਰੂ ਪਿਆਰਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਕ ਨੰਬਰ ਸੱਤ ਸੌ ਉਨੱਤੀ ਤੇ ਇਹ ਸ਼ਬਦ ਸੁਭਾਇਮਾਨ ਹੈ, ਤੁਸੀਂ ਪੂਰਾ ਸ਼ਬਦ ਪੜ੍ਹ ਕੇ ਦਰਸ਼ਨ ਕਰ ਸਕਦੇ ਹੋ। ਜਦੋਂ ਇਹ ਸ਼ਬਦ ਗੁਰੂ ਨਾਨਕ ਮਹਾਰਾਜ ਜੀ ਨੇ ਪੜ੍ਹਿਆ, ਸੱਜਣ ਠੱਗ ਮੰਤਰ ਮੁਗਧ ਹੋ ਗਿਆ। ਉਹਦੇ ਜਿੰਨੇ ਸੇਵਕ ਸੀ ਨਾ, ਸਾਰੇ ਮੰਤਰ ਮੁਗਧ ਹੋ ਗਏ ਕਿ ਇੰਨੀ ਮਿਠਾਸ ਦੇ ਵਿੱਚ ਉਹ ਰਬਾਬ ਦੇ ਉੱਤੇ ਕਿੰਨਾ ਸੋਹਣਾ ਕੀਰਤਨ ਕੀਤਾ ਹੈ। ਗੁਰੂ ਨਾਨਕ ਪਾਤਸ਼ਾਹ ਦਾ ਇਹਨੇ ਨਾਮ ਤਾਂ ਸੁਣਿਆ ਸੀ, ਪਰ ਇਹਨੂੰ ਇਹ ਨਹੀਂ ਸੀ ਪਤਾ ਕਿ ਇਹੀ ਗੁਰੂ ਨਾਨਕ ਨੇ, ਇਹੀ ਭਾਈ ਮਰਦਾਨਾ ਹੈ। ਜਦੋਂ ਇਹ ਚੱਲ ਕੇ ਆਉਂਦਾ ਤਾਂ ਹੱਥ ਜੋੜ ਕੇ ਕਹਿੰਦਾ ਜੀ ਤੁਸੀਂ ਇਹ ਕਿਹੜਾ ਕਲਾਮ ਪੜ੍ਹਿਆ?
ਕਿਹੜਾ ਇਲਮ ਪੜ੍ਹਿਆ? ਤਾਂ ਗੁਰੂ ਨਾਨਕ ਪਾਤਸ਼ਾਹ ਆਖਣ ਲੱਗੇ, ਇਹ ਅਸੀਂ ਰੱਬੀ ਉਸਤਤ ਕੀਤੀ ਹੈ, ਰੱਬ ਦੀ ਬਾਣੀ ਪੜ੍ਹੀ ਹੈ, ਧੁਰ ਕੀ ਬਾਣੀ ਪੜ੍ਹੀ ਹੈ। ਕਹਿੰਦਾ ਜੀ ਇਹਦੇ ਅਰਥ ਦੱਸੋ। ਫਿਰ ਗੁਰੂ ਨਾਨਕ ਮਹਾਰਾਜ ਨੇ ਆਖਿਆ ਕਿ ਊਜਲ ਕਹਿਆਂ ਚਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੇ ਸੋ ਧੋਵਾਂ ਤਿਸ। ਜਿਵੇਂ ਕਹਿ ਦਾ ਬਰਤਨ ਹੁੰਦਾ ਨਾ, ਜੇ ਉਹਦੇ ਅੰਦਰ ਕਾਲਖ ਲੱਗੀ ਹੋਵੇ, ਬਾਹਰੋਂ ਜਿੰਨਾ ਮਰਜ਼ੀ ਮਲ ਮਲ ਕੇ ਧੋਈ ਚੱਲੋ, ਪਰ ਉਹਦੇ ਅੰਦਰ ਦੀ ਮੈਲ ਨਹੀਂ ਉਤਰਦੀ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਅੰਦਰ ਦੀ ਮੈਲ ਕਿਵੇਂ ਉਤਰਦੀ ਹੈ? ਅੰਦਰੋਂ ਉਸ ਬਰਤਨ ਨੂੰ ਧੋਣਾ ਪਏਗਾ। ਸਾਡੇ ਮਨ ਦੇ ਵਿੱਚ ਜੋ ਮੈਲ ਹੈ ਇਹ ਧੋਣੀ ਪਏਗੀ। ਇਹ ਮਨ ਦੀ ਮੈਲ ਕੌਣ ਧੋਏਗਾ? ਸਤਿਗੁਰਾਂ ਦੀ ਬਾਣੀ ਧੋਏਗੀ, ਰੱਬੀ ਉਪਦੇਸ਼ ਧੋਏਗਾ। ਜੇ ਮਨ ਦੀ ਮੈਲ ਹੀ ਸਾਡੇ ਤੇ ਲੱਗੀ ਰਹੇਗੀ ਤਾਂ ਸਾਡਾ ਜੀਵਨ ਵਿਅਰਥ ਹੈ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਤੇ ਕਹਿੰਦਾ ਜੀ, ਹੱਥ ਜੋੜ ਕੇ ਖੜ੍ਹ ਜਾਂਦਾ, ਕਹਿੰਦਾ ਜੀ ਤੁਸੀਂ ਕੌਣ ਹੋ? ਗੁਰੂ ਨਾਨਕ ਪਾਤਸ਼ਾਹ ਤਾਂ ਮੁਸਕਰਾ ਪੈਂਦੇ ਨੇ, ਭਾਈ ਭਾਈ ਮਰਦਾਨਾ ਜੀ ਬੋਲ ਪੈਂਦੇ ਨੇ। ਸੱਜਣ ਠੱਗ ਕਹਿੰਦਾ ਜੀ ਤੁਸੀਂ ਕੌਣ ਹੋ? ਭਾਈ ਮਰਦਾਨਾ ਜੀ ਕਹਿੰਦੇ ਇਹ ਗੁਰੂ ਨਾਨਕ ਨੇ। ਜਦੋਂ ਗੁਰੂ ਨਾਨਕ ਸ਼ਬਦ ਸੁਣਦੇ ਆ ਨਾ, ਸੱਜਣ ਠੱਗ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੇ ਡਿੱਗ ਪੈਂਦੇ ਨੇ। ਮਹਾਰਾਜ ਕਹਿੰਦੇ ਉੱਠ ਭਾਈ, ਤੇਰਾ ਕੀ ਨਾਮ ਹੈ? ਕਹਿੰਦਾ ਜੀ ਮੇਰਾ ਨਾਮ ਤਾਂ ਸੱਜਣ ਹੈ। ਮਹਾਰਾਜ ਕਹਿੰਦੇ ਨਾਮ ਸੱਜਣ ਹੈ ਪਰ ਕੰਮ ਸੱਜਣਾਂ ਵਾਲੇ ਨਹੀਂ ਤੇਰੇ, ਕੰਮ ਤੇਰੇ ਠੱਗਾਂ ਵਾਲੇ ਨੇ। ਮੁਸਾਫਰਾਂ ਨੂੰ ਇੱਕ ਤਾਂ ਲੁੱਟਦਾ ਹੈ, ਉੱਤੋਂ ਕਤਲ ਕਰ ਦਿੰਦਾ ਹੈ, ਮਾਰ ਦਿੰਦਾ ਹੈ। ਹੱਥ ਜੋੜ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਤੇ ਢਹਿ ਪਿਆ ਕਿ ਹੇ ਗੁਰੂ ਨਾਨਕ ਪਾਤਸ਼ਾਹ ਜੀ ਮੈਨੂੰ ਬਖਸ਼ ਦਿਓ, ਕਿਉਂਕਿ ਗੁਰੂ ਨਾਨਕ ਮਹਾਰਾਜ ਜੀ ਨੇ ਜਿਹੜਾ ਸ਼ਬਦ ਪੜ੍ਹਿਆ ਸੀ ਉਹਦੇ ਅਰਥ ਕਰਕੇ ਦੱਸ ਦਿੱਤੇ। ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਕਈ ਲੋਕ ਐਸੇ ਨੇ ਜਿਹੜੇ ਠੱਗੀਆਂ ਕਰਦੇ ਨੇ, ਚੋਰੀਆਂ ਕਰਦੇ ਨੇ, ਲੁੱਟਾਂ ਖੋਹਾਂ ਕਰਦੇ ਨੇ, ਪਰ ਕਿੰਨਾਂ ਲਈ ਕਰਦੇ ਨੇ? ਉਹਨਾਂ ਲੋਕਾਂ ਲਈ ਜਿਨ੍ਹਾਂ ਲੋਕਾਂ ਨੇ ਉਹਨਾਂ ਦਾ ਸਾਥ ਹੀ ਨਹੀਂ ਦੇਣਾ। ਘਰ ਦੇ ਟੱਬਰ ਲਈ ਵੀ ਕਈ, ਘਰ ਦੇ ਮੈਂਬਰਾਂ ਲਈ, ਪਰਿਵਾਰਕ ਮੈਂਬਰਾਂ ਲਈ ਵੀ ਕਈ ਬੰਦੇ ਠੱਗੀਆਂ ਚੋਰੀਆਂ ਕਰਦੇ ਨੇ, ਧਨ ਦੌਲਤ ਇਕੱਠੀ ਕੀਤੀ ਹੋਈ ਹੈ, ਪਰ ਉਹ ਲੇਖਾ ਕਿਹਨੇ ਦੇਣਾ? ਜਿਹੜਾ ਠੱਗੀਆਂ ਚੋਰੀਆਂ ਕਰਦਾ। ਜਦੋਂ ਬੰਦਾ ਮਰ ਕੇ ਜਾਂਦਾ ਤੇ ਘਰ ਦੇ ਪੈਂਦੇ ਨੇ ਸੀੜ੍ਹੀ ਦੇ ਉੱਤੇ ਜਿਨ੍ਹਾਂ ਲਈ ਠੱਗੀਆਂ ਚੋਰੀਆਂ ਕਰਦਾ ਸੀ, ਜਾਂ ਧਨ ਦੌਲਤ ਬੜਾ ਠੱਗੀਆਂ ਚੋਰੀਆਂ ਕਰਕੇ ਇਕੱਠਾ ਕੀਤਾ ਹੋਵੇ। ਕਦੇ ਮੁੰਡਿਆਂ ਨੇ ਕਿਹਾ ਕਿ ਬਾਪੂ ਇੰਨੀਆਂ ਠੱਗੀਆਂ ਚੋਰੀਆਂ ਕਰਕੇ ਧਨ ਦੌਲਤ ਇੰਨਾ ਇਕੱਠਾ ਕਰਕੇ ਦੇ ਗਿਆ, ਹੁਣ ਆਪਾਂ ਐਂ ਕਰਦੇ ਹਾਂ ਬਾਪੂ ਨੂੰ ਦੀਵਾਨ ਬੈੱਡ 'ਤੇ ਲੈ ਕੇ ਚੱਲਦੇ ਹਾਂ। ਨਹੀਂ, ਠੱਗੀਆਂ ਚੋਰੀਆਂ ਕਰਦਾ ਬਾਪੂ ਚਲੇ ਗਿਆ, ਪਰ ਜਿਹੜੇ ਉਹਦੇ ਧੀ ਪੁੱਤ ਨੇ, ਉਹਦਾ ਪਰਿਵਾਰ ਆ, ਉਹਨਾਂ ਨੂੰ ਕੋਈ ਫਰਕ ਨਹੀਂ। ਤੇ ਯਾਦ ਰੱਖੋ, ਜਿਨ੍ਹਾਂ ਕਰਕੇ ਅਸੀਂ ਠੱਗੀਆਂ ਚੋਰੀਆਂ ਕਰਦੇ ਹਾਂ, ਉਹਨਾਂ ਨੇ ਸਾਡਾ ਸਾਥ ਨਹੀਂ ਦੇਣਾ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਨਾਮ ਊਹਾਂ ਤੇਰੇ ਸੰਗ ਸਹਾਈ। ਉੱਥੇ ਪ੍ਰਮਾਤਮਾ ਦੇ ਨਾਮ ਨੇ ਸਹਾਇਤਾ ਕਰਨੀ ਹੈ। ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚਲਨ। ਸੱਜਣ ਤਾਂ ਅਸਲ ਦੇ ਵਿੱਚ ਉਹ ਨੇ, ਸਾਡੇ ਚੰਗੇ ਕਰਮ ਨੇ, ਗੁਰੂ ਦਾ ਉਪਦੇਸ਼ ਹੈ, ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਿਸਨ। ਜਦੋਂ ਸਾਡੇ ਤੋਂ ਲੇਖਾ ਮੰਗਿਆ ਜਾਏਗਾ ਫਿਰ ਇਹ ਸੱਜਣ ਸਾਡੇ ਨਾਲ ਖੜਨ। ਸੱਜਣ ਕੌਣ ਹੈ? ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦਾ ਸ਼ਾਹ। ਗੁਰੂ ਤੋਂ ਵੱਡਾ ਕੋਈ ਸੱਜਣ ਹੈ ਹੀ ਨਹੀਂ। ਇਸ ਕਰਕੇ ਜੇ ਸੱਜਣ ਬਣਾਉਣਾ ਤਾਂ ਗੁਰੂ ਨੂੰ ਸੱਜਣ ਬਣਾਓ। ਹੇ ਸੱਜਣਾ, ਤੇਰਾ ਨਾਮ ਸੱਜਣ ਹੈ ਪਰ ਤੇਰੇ ਕੰਮ ਸੱਜਣਾਂ ਵਾਲੇ ਨਹੀਂ। ਉਹ ਗੁਰੂ ਸੱਜਣ ਨੇ ਤੇਰੇ ਨਾਲ ਨਹੀਂ ਖੜਨਾ, ਤੂੰ ਠੱਗੀਆਂ ਚੋਰੀਆਂ ਕਿੰਨਾਂ ਲਈ ਕਰਦਾ ਹੈ, ਮੁਸਾਫਰਾਂ ਨੂੰ ਕਿੰਨਾਂ ਲਈ ਮਾਰਦਾ ਹੈ? ਕਹਿੰਦਾ ਜੀ ਜਿਹੜੇ ਮੇਰੇ ਕੋਲ ਸੇਵਕ ਨੇ। ਕਹਿੰਦੇ ਔਖੇ ਵੇਲੇ ਤੇਰੇ ਨਾਲ ਖੜਨਗੇ, ਜਦੋਂ ਤੂੰ ਇਸ ਸੰਸਾਰ ਤੋਂ ਜਾਏਂਗਾ ਇਹ ਤੇਰੇ ਨਾਲ ਜਾਣਗੇ? ਸੱਜਣ ਠੱਗ ਕਹਿੰਦਾ ਨਹੀਂ। ਫਿਰ ਮਹਾਰਾਜ ਕਹਿੰਦੇ ਕਿਉਂ ਇਹ ਠੱਗੀਆਂ ਚੋਰੀਆਂ ਕਰਦਾ? ਜਦੋਂ ਇਹ ਉਪਦੇਸ਼ ਦਿੱਤਾ ਨਾ ਸੱਜਣ ਠੱਗ ਨੂੰ, ਤਾਂ ਹੱਥ ਜੋੜ ਕੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੇ ਢਹਿ ਕੇ ਨਾਲੇ ਤਾਂ ਅੱਖਾਂ ਦੇ ਵਿੱਚੋਂ ਜਲ ਦਾ ਵਿਰਾਗ ਸ਼ੁਰੂ ਕੀਤਾ ਹੋਇਆ ਤੇ ਨਾਲੇ ਕਹਿੰਦਾ ਗੁਰੂ ਪਿਤਾ ਜੀ ਬਖਸ਼ ਦਿਓ ਮੈਨੂੰ। ਫਿਰ ਗੁਰੂ ਨਾਨਕ ਮਹਾਰਾਜ ਜੀ ਨੇ ਸੱਜਣ ਠੱਗ ਨੂੰ ਸਮਝਾਇਆ ਕਿ ਭਾਈ ਇਹ ਜੋ ਤੂੰ ਠੱਗੀਆਂ ਚੋਰੀਆਂ ਕਰਕੇ ਮਹਿਲ ਮਾੜੀਆਂ ਬਣਾਈਆਂ ਹੋਈਆਂ ਨੇ, ਸਭ ਕੁਝ ਬਣਾਇਆ ਹੋਇਆ ਹੈ, ਇੱਕ ਦਿਨ ਢਹਿ ਢੇਰੀ ਹੋ ਜਾਣਾ, ਇੱਕ ਵੀ ਚੀਜ਼ ਤੇਰੇ ਨਾਲ ਨਹੀਂ ਜਾਣੀ, ਫਿਰ ਠੱਗੀਆਂ ਚੋਰੀਆਂ ਕਿਉਂ ਕਰਦਾ? ਲੇਖਾ ਜਦੋਂ ਦੇਣਾ ਪਿਆ, ਜਿਨ੍ਹਾਂ ਲਈ ਤੂੰ ਠੱਗੀਆਂ ਚੋਰੀਆਂ ਕਰਦਾ ਉਹਨਾਂ ਨੇ ਨਾਲ ਨਹੀਂ ਜਾਣਾ। ਜਦੋਂ ਇਹ ਉਪਦੇਸ਼ ਦਿੱਤਾ ਤਾਂ ਧੰਨ ਗੁਰੂ ਨਾਨਕ ਮਹਾਰਾਜ ਨੂੰ ਕਹਿੰਦਾ ਜੀ ਅੱਜ ਤੱਕ ਜੋ ਮੇਰੇ ਕੋਲੋਂ ਹੋ ਗਿਆ ਮੈਂ ਖਿਮਾ ਦਾ ਜਾਚਕ ਹਾਂ, ਕਿਰਪਾ ਕਰਕੇ ਮੈਨੂੰ ਬਖਸ਼ ਦਿਓ, ਮੈਨੂੰ ਆਪਣਾ ਸੇਵਕ ਬਣਾ ਲਓ। ਗੁਰੂ ਨਾਨਕ ਮਹਾਰਾਜ ਕਹਿੰਦੇ ਬਖਸ਼ ਦਾਂਗੇ, ਪਰ ਵਾਅਦਾ ਕਰ ਅੱਗੇ ਤੋਂ ਠੱਗੀਆਂ ਚੋਰੀਆਂ ਨਹੀਂ ਕਰਾਂਗਾ, ਅੱਗੇ ਤੋਂ ਕਤਲੇਆਮ ਨਹੀਂ ਕਰਾਂਗਾ, ਜੇ ਕੋਈ ਮੁਸਾਫਰ ਆ ਗਿਆ ਉਹਦੀ ਮੁਸਾਫਰਾਂ ਵਾਂਗ ਹੀ ਸੇਵਾ ਕਰਾਂਗਾ। ਇਹਨੇ ਸੱਤ ਬਚਨ ਆਖੇ। ਜਿੱਥੇ ਸੱਜਣ ਠੱਗ ਗੁਰੂ ਨਾਨਕ ਜੀ ਦੇ ਚਰਨਾਂ ਤੇ ਢਹਿ ਪਿਆ, ਉੱਥੇ ਹੀ ਇਹਦੇ ਸੇਵਕ। ਤੇ ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਇੱਥੇ ਕਈ ਦਿਨ ਰਹਿੰਦੇ ਨੇ, ਹੋਰ ਸੰਗਤ ਆਉਂਦੀ ਹੈ, ਸੰਗਤਾਂ ਨੂੰ ਵੀ ਉਪਦੇਸ਼ ਦਿੰਦੇ ਨੇ ਤੇ ਸੱਜਣ ਠੱਗ ਤੋਂ ਸੱਜਣ ਠੱਗ ਨੂੰ ਭਾਈ ਸੱਜਣ ਬਣਾ ਦਿੰਦੇ ਨੇ ਤੇ ਭਾਈ ਸੱਜਣ ਗੁਰੂ ਨਾਨਕ ਦਾ ਸਿੱਖ ਬਣ ਜਾਂਦਾ ਹੈ। ਜਿੱਥੇ ਸਿੱਖ ਬਣਦਾ ਹੈ ਉੱਥੋਂ ਹੀ ਤੁਲੰਬਾ ਦਾ ਤੁਲੰਬਾ ਨਗਰ ਦਾ ਇਸ ਨੂੰ ਪ੍ਰਚਾਰਕ ਬਣਾ ਦਿੰਦੇ ਨੇ। ਤੇ ਗੁਰੂ ਪਿਆਰਿਓ, ਸੱਜਣ ਠੱਗ ਤੋਂ ਭਾਈ ਸੱਜਣ, ਭਾਈ ਸੱਜਣ ਤੋਂ ਸਿੱਖ ਸੱਜਣ, ਸਿੱਖ ਸੱਜਣ ਤੋਂ ਸਿੱਖ ਧਰਮ ਦਾ ਪ੍ਰਚਾਰਕ ਸੱਜਣ ਬਣਾ ਦਿੱਤਾ ਸੀ ਗੁਰੂ ਨਾਨਕ ਦੀ ਇੱਕ ਨਜ਼ਰ ਨੇ। ਪਰ ਅਸੀਂ ਤਾਂ ਰੋਜ਼ ਗੁਰੂ ਨਾਨਕ ਦੇ ਦਰਸ਼ਨ ਕਰਦੇ ਹਾਂ, ਗੁਰੂ ਨਾਨਕ ਦੇ ਇਕੱਲਿਆਂ ਦੇ ਨਹੀਂ, ਪੈਂਤੀ ਮਹਾਂਪੁਰਖ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਜਿਨ੍ਹਾਂ ਦੇ ਦਰਸ਼ਨ ਕਰਦੇ ਹਾਂ, ਪਰ ਅਸੀਂ ਅੱਜ ਤੱਕ ਸੱਜਣ ਕਿਉਂ ਨਹੀਂ ਬਣ ਪਾਏ, ਭਾਈ ਸੱਜਣ ਕਿਉਂ ਨਹੀਂ ਬਣ ਪਾਏ? ਕਿਉਂਕਿ ਅਸੀਂ ਸੱਜਣ ਠੱਗ ਵਾਂਗ ਗੁਰੂ ਅੱਗੇ ਸਮਰਪਿਤ ਨਹੀਂ ਹੋਏ। ਜਿੱਦਣ ਸਮਰਪਿਤ ਹੋ ਗਏ ਅਸੀਂ ਵੀ ਸੱਜਣ ਬਣ ਜਾਵਾਂਗੇ, ਅਸੀਂ ਵੀ ਠੱਗਪੁਣਾ ਛੱਡ ਦੇਵਾਂਗੇ। ਪਰ ਅਸੀਂ ਇਸ ਕਰਕੇ ਛੱਡਣ ਨੂੰ ਤਿਆਰ ਨਹੀਂ ਕਿਉਂਕਿ ਗੁਰੂ ਨਾਨਕ ਦੇ ਅੱਗੇ ਅਸੀਂ ਅਜੇ ਤੱਕ ਝੁਕੇ ਹੀ ਨਹੀਂ, ਸਾਨੂੰ ਝੁਕਣਾ ਪਏਗਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਅਗਲੀ ਵੀਡੀਓ ਵਿੱਚ ਅਗਲਾ ਇਤਿਹਾਸ ਲੈ ਕੇ ਆਪਾਂ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।